ਹੈਗੀ ਆ ਨਾ ਝੋਟੀ ਮਿੱਤਰੋ ਜਮੀ ਕਮਾਲ ਦੀ, ਜਮੀ ਨਗੀਨਾ ਹੀ ਆ। ਥਣ ਥਣ ਗੈਪ ਗੂਪ ਦਿਖਾਈ, ਥਣਾਂ ਦਾ ਕਿੰਨਾ ਗੈਪ ਹੈ ਆਪ ਚ, ਲੇਵਾ ਲੂਵਾ ਉਹ ਬਣਾਈ ਖੜੀ ਹੈ। ਬਾਕੀ ਡਿਟੇਲ ਆਪਾਂ ਲਾਣੇਦਾਰ ਨੂੰ ਪੁੱਛਦੇ ਆ। ਠੀਕ ਹੈ ਜੀ, ਕਿਸਾਨ ਪਸ਼ੂ ਪਾਲਕ YouTube ਤੇ ਤੁਹਾਡਾ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, ਮੰਡੀਆਂ ਦੀਆਂ ਵੀਡੀਓ ਤੁਸੀਂ ਆਪਣੇ ਚੈਨਲ ਤੇ ਬਥੇਰੀਆਂ ਦੇਖੀਆਂ ਨੇ। ਅੱਜ ਆਪਾਂ ਦੋਸਤੋ ਕਿਸੇ ਮਿੱਤਰ ਦੇ ਘਰੋਂ ਬਣਾ ਰਹੇ ਹਾਂ ਵੀਡੀਓ, ਟੌਪ ਟੌਪ ਦੀਆਂ ਝੋਟੀਆਂ ਦਿਖਾਵਾਂਗੇ। ਜਮੀ ਬਾਈ ਨਗੀਨੀ ਲਿਆ ਕਿਧਰੋਂ ਕੱਢ ਕੇ। ਤੇ ਬਾਕੀ ਅਗਲੀ ਗੱਲਬਾਤ ਆਪਾਂ ਅੰਕਲ ਜੀ ਨਾਲ ਕਰਾਂਗੇ। ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਆ ਝੋਟੀ ਦਿਖਾ ਦਿਓ, ਸਿੰਗ ਸੁੰਗ ਦਿਖਾ ਦੇ ਝੋਟੀ ਦਾ।
ਤੋਰ ਕੇ ਦਿਖਾ ਦੇ।
ਬਾਕੀ ਖੋਲੀ ਬਾਈ, ਚਲਾ ਕੇ ਦਿਖਾ ਦੇ।
ਬਾਕੀ ਉਹ ਇਹਨੇ ਇਸੇ ਦੀ ਲਾ ਦੇ ਜਾਣਕਾਰੀ ਉਹਦਾ ਫਿਰ।
ਬਾਕੀ ਲੇਵਾ
ਚੱਲ ਚੱਲ।
ਲੈ ਦਿਖਾ ਦੇ ਝੋਟੀ ਨੇੜੇ ਤੋਂ, ਜਮੀ ਸਿਰਾ ਹੀ ਝੋਟੀ ਚੱਕੀ ਫਿਰਦੇ ਨੇ। ਥਣ ਥੁਣ ਦਾ ਗੈਪ ਦਿਖਾ ਦੀ ਕਿੰਨਾ ਝੋਟੀ ਦਾ। ਹੈਗੀ ਆ ਨਾ ਝੋਟੀ ਮਿੱਤਰੋ ਜਮੀ ਕਮਾਲ ਦੀ, ਜਮੀ ਨਗੀਨਾ ਹੀ ਆ। ਥਣ ਥੁਣ ਗੈਪ ਗੂਪ ਦਿਖਾਈ, ਥਣਾਂ ਦਾ ਕਿੰਨਾ ਗੈਪ ਹੈ ਆਪ ਚ, ਲੇਵਾ ਲੂਵਾ ਉਹ ਬਣਾਈ ਖੜੀ ਹੈ। ਬਾਕੀ ਡਿਟੇਲ ਆਪਾਂ ਲਾਣੇਦਾਰ ਨੂੰ ਪੁੱਛਦੇ ਆ। ਪਹਿਲਾਂ ਨਾਮ ਕੀ ਹੈ?
ਓਮਕਾਰ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਪਿੰਡ ਸ਼ਾਹਪੁਰ, ਜ਼ਿਲ੍ਹਾ ਜਲੰਧਰ ਪੈ ਜਾਂਦਾ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਆਪਾਂ ਨੂੰ? ਇਹ ਕਿਹੜੇ ਰੋਡ ਤੇ ਰਹਿ ਜਾਂਦਾ? ਲੁਧਿਆਣੇ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਜੀ ਪਿੰਡ ਆਪਣਾ?
ਇਹ ਲੁਧਿਆਣੇ ਤੋਂ 17 ਕਿਲੋਮੀਟਰ ਆ ਅੱਗੇ, ਜਲੰਧਰੋਂ ਹੈਗਾ 35 ਕਿਲੋਮੀਟਰ।
ਜਲੰਧਰੋਂ ਜੀ? 35 ਕਿਲੋਮੀਟਰ। ਬਾਕੀ ਝੋਟੀ ਦੀ ਡਿਟੇਲ ਦੱਸੋ ਜੀ, ਕਿੰਨਵੇਂ ਸੂਏ ਝੋਟੀ ਹੈ?
ਇਹ ਪਹਿਲਵਾਨ ਆ ਜੀ, ਪਹਿਲੇ ਸੂਏ ਸੂਣਾ ਆ ਹਜੇ।
ਕੀ ਡਿਟੇਲ? ਪਹਿਲੇ ਸੂਏ। ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਉੱਦਾਂ ਦਾ ਹਫਤਾ ਰਹਿੰਦਾ ਆ, ਜਾਣੀ ਕਿ ਉਧਰੋਂ ਹਰਿਆਣੇ ਚੋਂ ਆਈ, ਇੱਕ ਦੋ ਕੁ ਦਿਨ ਲਾਊਗੀ ਇਹ।
ਠੀਕ ਹੈ ਜੀ। ਗੱਡੀ ਚ ਆਉਣ ਕਰਕੇ, ਮਤਲਬ ਜਾਨਵਰ ਦੋਸਤੋ ਗੱਡੀ ਚ ਆਉਣ ਕਰਕੇ ਕਈ ਵਾਰੀ ਹਨਾ 2-4 ਦਿਨ ਪਹਿਲਾਂ ਵੀ ਸੂ ਪੈਂਦਾ। ਬਾਕੀ ਝੋਟੀ ਸਾਰੀ ਚੰਗੀ ਆ ਜੀ। ਦੰਦਾਂ 'ਚ ਕਿਵੇਂ ਆ ਝੋਟੀ ਇਹ?
ਦੰਦਾਂ ਚਾਰ ਦੰਦ ਆ ਜੀ।
ਚਾਰ ਦੰਦ ਆ ਜੀ। ਕਿੰਨੇ ਕੁ ਦੁੱਧ ਦੀ ਉਮੀਦ ਆ ਜੀ, ਕਿੰਨਾ ਕੁ ਦੁੱਧ ਪਾ ਸਕਦੀ ਹੈ ਝੋਟੀ?
ਦੁੱਧ 15 ਕਿਲੋ ਦੀ ਗਾਰੰਟੀ ਦੇਵਾਂਗੇ, ਦੁੱਧ 18 ਵੀ ਚਵਾ ਸਕਦੀ ਆ।
ਅੱਛਾ ਜੀ ਦੋਸਤੋ, 15 ਕਿਲੋ ਦੀ ਲਾਣੇਦਾਰ ਕਹਿੰਦਾ ਆਪਾਂ ਗਾਰੰਟੀ ਦੇ ਦਾਂਗੇ।
ਹਾਂਜੀ
ਬਾਕੀ ਝੋਟੀ ਚੰਗੀ ਆ ਸਾਰੀ, ਲੇਵਾ ਲੂਵਾ ਬੜਾ ਸਿਰਾ ਲਾਈ ਖੜੀ ਆ। ਬਾਕੀ ਸਿੰਗੀ ਸੁੰਗੀ ਜਮੇ ਸਿਰੇ ਵਾਲੀ ਝੋਟੀ ਆ। ਬਾਈ ਹਰਿਆਣੇ ਚੋਂ ਲਿਆਈ ਝੋਟੀ ਇਹ?
ਹਾਂਜੀ, ਹਰਿਆਣੇ ਤੋਂ ਲਿਆਈ।
ਤਕਰੀਬਨ ਇਹਨਾਂ ਕੋਲੇ ਦੋਸਤੋ ਸਾਰਾ ਮਾਲ ਬਾਈ ਹੋਰਾਂ ਕੋਲੇ ਹਰਿਆਣੇ ਚੋਂ ਆਉਂਦਾ, ਪੰਜਾਬ ਦਾ ਮਾਲ ਨਹੀਂ ਖਰੀਦਦੇ। ਬਾਕੀ ਜਿਹੜਾ ਜਾਨਵਰ ਦਿੰਦੇ ਨੇ ਦੋਸਤੋ ਗਾਰੰਟੀ ਦੀ ਦਿੰਦੇ ਨੇ। ਬਾਕੀ ਅੰਕਲ ਜੀ ਰੇਟ ਕੀ ਰਹੂਗਾ ਇਹਦਾ? ਫਿਕਸ ਰੇਟ ਹੀ ਦੱਸ ਦਿਓ, ਰੇਟ ਹੀ ਦੱਸੋ ਜੀ।
ਹਾਂਜੀ, ਫਿਕਸ ਰੇਟ 1.60 ਦੇਵਾਂਗੇ ਜੀ।
1,60,000 ਰੁਪਏ ਦੀ ਹੋਊਗੀ ਦੋਸਤੋ। ਬਾਕੀ 15 ਕਿਲੋ ਦੀ ਗਾਰੰਟੀ ਤੇ ਮਿਲੂ। ਕੱਢੂ ਲਾਣੇਦਾਰ ਕਹਿੰਦਾ 17-18 ਕਿਲੋ। ਬਾਕੀ ਨੰਬਰ ਦੋਸਤੋ ਲਾਣੇਦਾਰ ਦੇ ਜ਼ਿਆਦਾ ਹੀ ਨੰਬਰ, ਕੋਈ ਗੱਲ ਨਹੀਂ ਦੋਸਤੋ, ਮੈਂ ਵੀਡੀਓ ਦੇ ਵਿੱਚ ਹੀ ਬਾਅਦ ਚੋਂ ਲਾਣੇਦਾਰ ਨੂੰ ਪੁੱਛ ਕੇ ਨੰਬਰ ਲਾ ਦੂੰਗਾ।
ਨੰਬਰ।
ਬਾਕੀ ਇੱਕ ਵਾਰੀ ਝੋਟੀ ਦਿਖਾ ਦੇ ਬਾਈ ਨੇੜੇ ਤੋਂ, ਸਿੰਗ ਸੁੰਗ ਦਿਖਾ ਝੋਟੀ ਦਾ ਕਿੰਨਾ ਚੰਗਾ ਹੈ। ਚਾਰ ਦੰਦ ਆ ਮੂੰਹੋਂ, ਟੌਪ ਕਲਾਸ ਝੋਟੀ ਆ ਜਮਾ।
ਦੁਬਾਰੇ ਤੋਰ ਦੇ।
ਆ ਤੋਰੀ ਬਾਈ ਇੱਕ ਵਾਰੀ।
ਵੀ ਹੁਣ ਚੋਤੀਆਂ ਉਹ।
ਲੈ ਵੀ ਲੇਵਾ ਲੂਵਾ ਦਿਖਾ ਦੇ ਨੇੜੇ ਤੋਂ, ਥਣਾਂ ਦੀ ਬਿੱਥੀ ਬੁੱਥੀ ਦਿਖਾ ਦੇ ਕਿੰਨੀ ਬਿੱਥੀ ਤੇ ਲੱਗਿਆ ਥਣ। ਬਾਕੀ ਝੋਟੀ ਸਾਰੀ ਚੰਗੀ ਆ ਦੋਸਤੋ, ਚੜਾਈ ਚੜੂਈ ਬਹੁਤ ਆ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ, ਕਿਸੇ ਪੱਖੋਂ ਮਾਰ ਨਹੀਂ ਖਾਂਦੀ।
ਮੋੜ ਦੋ ਜੀ।
ਮੈਂ ਤੇ ਜੇ ਬਣਦੇ ਨਾ ਬਾਹਰ
ਐਂ ਬਣਦੀ ਆ।
ਦੋ ਮਈਆਂ ਕਰਕੇ ਸੱਦਿਆ ਅਸੀਂ ਪਹਿਲਾਂ ਸੱਦਿਆ ਸੀ, ਦੋ ਘੱਟ।
ਬਾਕੀ ਦੋਸਤੋ ਰੇਟ ਰੂਟ ਲਾਣੇਦਾਰ ਨੇ ਦੱਸਤਾ ਵੀ 160 ਦੀ ਹੋ ਜੂ, ਗਾਰੰਟੀ ਨਾਲ ਮਿਲੂਗੀ। ਬਾਕੀ ਇੱਕ ਦੋ ਮਈਆਂ ਬਾਈ ਕੋਲ ਹੋਰ ਨੇ, ਚਾਰ ਪੰਜ ਮਈਆਂ ਬਾਈ ਕੋਲ ਹਰ ਵਕਤ ਹਾਜ਼ਰੀ ਹੁੰਦੀਆਂ ਤਕਰੀਬਨ। ਇਹ ਚੋਤੀਆਂ ਆਪਣੇ ਆਉਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਕਿੱਲਿਆਂ ਤੇ ਬੰਨੀਆਂ ਇਦਾਂ ਹੀ ਦਿਖਾ ਦੇਣਾ। ਤੇ ਨੰਬਰ ਦੋਸਤੋ ਬਾਈ ਦਾ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ।
ਵਾਹ ਵਾਹ।
ਬਾਕੀ ਇਹਨਾਂ ਜਿਹੜੀ ਝੋਟੀ ਪਸੰਦ ਆਊ ਦੋਸਤੋ, ਇਦਾਂ ਹੀ ਮਾਰ ਲਓ ਟਰਾਈ, ਚੋਈਆਂ ਹੋਈਆਂ ਨੇ ਝੋਟੀਆਂ ਸਾਰੀਆਂ। ਤੇ ਬਾਕੀ ਨੰਬਰ ਬਾਈ ਦਾ ਲਾ ਦੇਣਾ ਵੀਡੀਓ 'ਚ, ਜਿਹਨੂੰ ਵੀ ਝੋਟੀ ਪਸੰਦ ਆਊ ਦੋਸਤੋ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਜਾਨਵਰ ਖਰੀਦ ਸਕਦੇ ਹੋ। ਇੱਕ ਵਾਰੀ ਐਡਰੈਸ ਬਾਈ ਦਾ ਫੇਰ ਦੱਸ ਦਿੰਦੇ ਆਪਾਂ, ਪਿੰਡ ਸ਼ਾਹਪੁਰ, ਜ਼ਿਲ੍ਹਾ ਜਲੰਧਰ, ਲੁਧਿਆਣੇ ਤੋਂ 10-15 ਮੀਲ ਦੀ ਦੂਰੀ ਤੇ ਪੈਂਦਾ ਹੈ।
ਪਿੰਡ ਸ਼ਾਹਪੁਰ।
ਹਾਂਜੀ, ਬਾਕੀ ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਸ਼ੁਕਰੀਆ ਜੀ।